ਮੇਰੇ ਤਾਏ ਨੇ ਜਾਂ ਮੇਰੇ ਚਾਚੇ ਨੇ ਮੇਰੇ ਬੇ ਮਗਰ ਪੈਸੇ ਲਾਏ ਤੇ ਅੱਜ ਮੈਂ ਬਾਹਰ ਘੁੰਮਣ ਡਿਆ। ਕਹਿੰਦਾ ਮੈਂ ਹੀ ਮੈਂ ਹੀ ਤੇਰਾ ਪਰਮੇਸ਼ਵਰ ਆ ਜਿਹੜਾ ਤੈਨੂੰ ਮਿਸਰ ਦੀ ਗੁਲਾਮੀ ਦੇ ਵਿੱਚੋਂ ਬਾਹਰ ਲੈ ਕੇ ਆਇਆ। ਕਿਉਂਕਿ ਜਦੋਂ ਗੁਲਾਮ ਹਾਂ, ਜੇਲ੍ਹ ਦੇ ਵਿੱਚ ਹਰ ਇੱਕ ਇਨਸਾਨ ਗੁਲਾਮ ਆ। ਜੇ ਪੁਲਿਸ ਵਾਲਿਆਂ ਨੇ ਕਿਹਾ ਨਾ ਤੁਹਾਨੂੰ ਝਾੜੂ ਮਾਰਨਾ ਪੈਣਾ, ਤੇ ਉੱਥੇ ਝਾੜੂ ਵੀ ਮਾਰਨਾ ਪੈਂਦਾ ਹੁੰਦਾ ਹੈ। ਤੇ ਜੇ ਉਹਨਾਂ ਨੇ ਕਿਹਾ ਇਹ ਘਾਹ ਵੱਢਣਾ, ਤੇ ਉੱਥੇ ਘਾਹ ਵੀ ਵੱਢਣਾ ਪੈਂਦਾ ਹੈ, ਭਾਵੇਂ ਜਾਚ ਨਾ ਵੀ ਹੋਵੇ, ਕੰਮ ਕਰਨਾ ਪੈਂਦਾ ਹੈ। ਜੇ ਉਹਨਾਂ ਨੇ ਕਿਹਾ ਰੋਟੀ ਬਣਾਣੀ ਹੈ, ਤੇ ਰੋਟੀਆਂ ਬਣਾਉਣੀਆਂ ਪੈਣੀਆਂ। ਤੇ ਜੇ ਉਹਨਾਂ ਨੇ ਕਿਹਾ ਦਾਲ ਬਣਾਉਣੀ ਹੈ, ਤੇ ਦਾਲ ਬਣਾਉਣੀ ਪੈਣੀ ਖੁਰਪੀ ਮਾਰ ਕੇ, ਕਿਉਂਕਿ ਉੱਥੇ ਅਸੀਂ ਗੁਲਾਮ ਹਾਂ। ਇਸ ਕਰਕੇ ਉਹ ਗੁਲਾਮੀ ਤੇ ਸੰਸਾਰ ਦੀ ਗੁਲਾਮੀ ਪਰਮੇਸ਼ਵਰ ਨੇ ਛਡਾਤੀ, ਠੀਕ ਹੈ। ਪਰ ਮੈਂ ਵੀ ਪ੍ਰੋਮਿਸ ਕਰਦਾ ਪ੍ਰਭੂ ਦੇ ਨਾਲ, ਪ੍ਰੋਮਿਸ ਕਿ ਮੈਂ ਜੋ ਪ੍ਰਭੂ ਦੇ ਨਵੇਂ।